ਅਫਸਰਾਂ ਨੇ
ਜੋ ਮਰਜ਼ੀ ਕਰ ਲਿਓ।
ਐਮਸੀ ਸਾਹਿਬ ਦੱਸੋ ਤੁਸੀਂ ਤਾਂ।
ਬਸ ਅੱਗੇ ਤੋਂ ਨਹੀਂ ਕਰਾਂਗੇ, ਸਾਡੀ ਇਹੀ ਬੇਨਤੀ ਹੈ।
ਦੇਖੋ ਜੀ, ਤੁਹਾਨੂੰ ਐਸਐਸਪੀ ਸਾਹਿਬ ਨੇ ਬੁਲਾ ਕੇ ਮੈਸੇਜ ਮੇਰੇ ਰਾਹੀਂ ਵੀ ਲਾਇਆ, ਬਹੁਤ ਵਾਰੀ ਸਾਹਿਬ ਨੇ ਵੀ ਕਿਹਾ, ਹੁਣ ਸਾਹਿਬ ਤੋਂ ਵੀ ਉੱਪਰ ਦੀ ਹੋਇਆ ਪਿਆ ਕੰਮ।
ਅੱਗੇ ਤੋਂ ਨਹੀਂ ਕਰਾਂਗੇ, ਜੋ ਮਰਜ਼ੀ ਸਾਨੂੰ।
ਮਤਲਬ ਤੁਹਾਡੇ ਇੱਥੋਂ ਦੇ ਐਮਸੀ ਵੀ ਕਹਿੰਦੇ ਨੇ ਵੀ ਇੰਨੇ ਵਾਰੀ ਅਫਸਰਾਂ ਨੇ ਆ ਕੇ ਕਿਹਾ, ਫਿਰ ਵੀ ਨਾ ਤੁਹਾਡੀ ਜਗ੍ਹਾ ਆਪਣੀ ਹੈ, ਐਡੇ ਐਡੇ ਤੁਸੀਂ ਮਹਿਲ ਬਣਾਏ ਨੇ ਇਸੇ ਕੰਮ ਤੋਂ, ਕਿਵੇਂ ਹਟਣਾ ਤੁਸੀਂ ਦੱਸੋ?
ਨਹੀਂ ਜੀ, ਹੁਣ ਨਹੀਂ ਕਰਾਂਗੇ ਜੀ, ਹਟਾਂਗੇ।
ਤੁਸੀਂ ਨਾ ਜੀ Punjab ਦੀ ਜਵਾਨੀ ਰੋਲਤੀ ਹੈ, ਲੋਕਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਤੁਸੀਂ ਬਿਲਕੁਲ ਨੇਸਤੋ ਨਾਬੂਦ ਕਰਤਾ ਹੈ। ਜੇ ਤੁਸੀਂ ਐਂ ਕਰਦੇ ਰਹੋਗੇ ਤਾਂ ਫਿਰ ਤੁਸੀਂ ਕਿਵੇਂ ਬਚ ਸਕੋਗੇ?
ਨਹੀਂ ਨਹੀਂ ਕਰਾਂਗੇ।
ਨਹੀਂ, ਤੁਹਾਡੇ Punjab ਸਰਕਾਰ ਵੱਲੋਂ, ਸਾਰੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਚੇਤਾਵਨੀ ਹੈ ਕਿ ਅਗਰ ਤੁਸੀਂ ਕੋਈ ਵੀ ਗਲਤ ਕੰਮ ਕੀਤਾ ਤਾਂ ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ।
ਠੀਕ।
ਅੱਗੇ ਤੋਂ ਨਹੀਂ ਕਰਾਂਗੇ ਜੀ, ਬਖਸ਼ ਨਾ ਬਖਸ਼ਿਓ ਜੀ, ਜਿਹੜੀ ਸਾਨੂੰ
ਜੋ ਮਰਜ਼ੀ ਕਰ ਲਿਓ ਜੀ, ਜਿਹੜਾ ਕੁਛ ਹੋਊਗਾ ਜੀ।
ਹੁਣ ਨਹੀਂ ਅਸੀਂ ਕਰਾਂਗੇ ਜੀ, ਸਾਨੂੰ ਆਹੀ ਗਲਤੀ ਸਾਨੂੰ ਮਾਫ ਕਰ ਦਿਓ।
ਅਸੀਂ ਨਹੀਂ ਜੀ, ਬਸ
ਬਸ ਸਾਡੀ ਇਹੀ ਬੇਨਤੀ ਹੈ ਜੀ, ਗਰੀਬਾਂ ਦੀ ਕਿੱਥੇ
ਐਮਸੀ ਦੇ ਥਰੂ ਤੁਹਾਨੂੰ ਇੱਕ ਵਾਰੀ ਮੀਟਿੰਗ ਕਰਾਂਗੇ ਤੁਹਾਡੇ ਨਾਲ।
ਐਮਸੀ ਸਾਹਿਬ ਤੁਸੀਂ ਇੱਕ ਵਾਰ ਮੀਟਿੰਗ ਕਰਕੇ ਤੇ ਇਹਨਾਂ ਨੂੰ ਤੁਸੀਂ ਹਦਾਇਤ ਕਰੋ ਜੀ ਸਖਤੀ ਨਾਲ ਕਿ ਇਹ ਇਸ ਗੋਰਖ ਧੰਦੇ ਤੋਂ ਬਾਹਰ ਆਉਣ, ਤਾਂ ਕਿ ਹੋਰ ਬੱਚਿਆਂ ਨੂੰ ਤੇ ਪਰਿਵਾਰਾਂ ਨੂੰ ਬਰਬਾਦ ਨਾ ਕਰਨ। ਬਹੁਤ ਜ਼ਰੂਰੀ ਹੈ।
ਠੀਕ ਹੈ ਸਰ। ਇਹ ਐਸਐਸਪੀ ਸਾਹਿਬ ਦੇ ਸਾਹਮਣੇ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਤੁਸੀਂ ਕਰਿਆ ਨਾ ਤੁਹਾਡੀ ਮੈਂ ਜ਼ਮਾਨਤ 'ਤੇ ਜਾਣਾ, ਨਾ ਤੁਹਾਡੇ ਪਿੱਛੇ ਜਾਣਾ, ਤੁਸੀਂ ਆਪਣੇ ਆਪ ਜ਼ਿੰਮੇਦਾਰ ਹੋ। ਹੁਣ ਸਾਹਿਬ ਨੇ ਇਹ ਤੁਹਾਨੂੰ ਕਿੰਨੀ ਵਾਰ ਸਮਝਾਇਆ ਸਰ, ਇੱਕ ਵਾਰੀ ਇਹਨਾਂ ਨੂੰ
ਨਹੀਂ ਕਰਾਂਗੇ। ਇੱਕ ਵਾਰੀ ਮਾਫ ਕਰ ਦਿਓ ਜੀ, ਆਹੀ ਵਾਰ ਮਾਫ ਕਰ ਦਿਓ ਜੀ। ਨਹੀਂ ਜੀ, ਅਸੀਂ ਅੱਗੇ ਤੋਂ ਨਹੀਂ ਜੀ ਹੁਣ ਚਿੱਟੇ ਦੇ ਹੱਥ ਲਾਵਾਂਗੇ। ਜਿਹੜਾ ਕੋਈ ਲਾਊਗਾ ਜੀ, ਆਪਦਾ ਆਪ ਭੁਗਤੂਗਾ।
ਕੀ ਕੁਝ ਵੇਚਦੇ ਸੀ?
ਮੈਂ ਪਹਿਲਾਂ ਕੋਈ ਚਿੱਟਾ ਚੁੱਟਾ ਵੇਚਦੇ ਹਾਂ ਜੀ, ਅਸੀਂ ਤਾਂ ਨਹੀਂ ਵੇਚਿਆ ਗੱਦੀ। ਅਸੀਂ ਹੁਣ ਸੀਜ਼ਨ ਸੂਜ਼ਨ ਮਿਹਨਤ ਦਿਹਾੜੀ ਕਰਦੇ ਹਾਂ ਜੀ।
ਕਦੋਂ ਤੋਂ ਵੇਚਦੇ ਆ ਰਹੇ ਸੀ ਇਹ ਸਰ?
ਇਹ ਕੋਈ ਪਹਿ- ਪਹਿਲਾਂ ਕੋਈ ਜਵਾਕ ਵੇ- ਹੁਣ ਨਹੀਂ ਜੀ ਅਸੀਂ ਵੇਚਦੇ ਹੈਗੇ। ਪਵਾਲੀਆਂ ਬੁੜੀ ਬੁੜੇ ਦੇ ਪਾਈਆਂ ਹੋਈਆਂ ਨਹੀਂ ਜੀ, ਅਸੀਂ ਘਰ ਬਾਰ ਇਹ ਚਿੱਟੇ ਨਾਲ ਨਹੀਂ ਪਾਈਆਂ ਹੈਗਾ, ਬੁੜੀ ਬੁੜੇ ਦੇ ਮੁੱਦ ਪਾਈਆਂ ਹੋਈਆਂ ਨੇ ਜੀ।
ਪਰ ਪੁਲਿਸ ਕਹਿ ਰਹੀ ਹੈ ਕਿ ਅ,
ਹੁਣ ਜਿਹੜੇ ਪਾਏ ਜਾਂਦੇ ਨੇ, ਜਿਹੜੇ ਹੁਣ ਪਾਈ ਜਾਂਦੇ ਨੇ ਪਰਚੇ ਜੀ, ਹੁਣ ਚੱਕ ਕੇ ਪਰਚਾ ਕਦੇ ਕਿਸੇ ਦੇ ਪਾਤਾ, ਕਿਸੇ ਦੇ, ਉਹ ਸਾਰੇ ਪਰਚੇ ਇਕੱਠੇ ਕਰਤੇ ਜੀ। ਆ ਨੌ ਸੌ ਦੇ ਪਾਈ ਜਾਂਦੇ ਸੀ, ਸਾਰੇ ਇਕੱਠ- ਪਰਚੇ ਇਕੱਠੇ ਹੋ ਗਏ ਜੀ।
ਇਹ ਜ਼ਮੀਨ ਵੀ ਤੁਹਾਡੀ
ਇਹਨਾਂ ਦੋਵਾਂ ਘਰਾਂ ਚੋਂ ਤਾਂ ਤੁਹਾਡਾ ਕੋਈ ਘਰ ਨਹੀਂ ਨਾ?
ਹਾਂਜੀ, ਆਹ ਨਾਲ ਆ ਜੀ, ਨਾਲ ਭੈਣ।
ਨਾਲ ਹੈ ਨਾ?
ਹਾਂਜੀ।
ਹਾਂ, ਇਹਨਾਂ ਦੀ ਵਾਰੀ ਹੈ ਆਉਣੀ ਤਾਂ।
ਨਹੀਂ, ਹੁਣ ਜੀ ਨਹੀਂ ਕਰਾਂਗੇ ਜੀ, ਜੋ ਮਰਜ਼ੀ ਸਾਨੂੰ ਡੰਡ ਲਾ ਸਕਦੇ ਜੀ ਲਾ ਜੀ।
ਪਹਿਲਾਂ ਪਹਿਲਾਂ ਤੁਹਾਨੂੰ ਕਦੇ ਪੁਲਿਸ ਨੇ ਸਮਝਾਈ ਸੀ ਇਹ ਗੱਲ ਵੀ ਨਹੀਂ?
ਸਮਝਾਈ ਆ ਜੀ, ਨਹੀਂ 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 ਜੀ।
ਤੁਹਾਨੂੰ ਕਦੇ ਪੁਲਿਸ ਨੇ ਇਹ ਗੱਲ ਕਹੀ ਸੀ ਵੀ ਨਸ਼ਾ ਨਹੀਂ?
ਸਾਈ ਆਏ ਤੀ ਜੀ, ਜਾਂਦੇ ਹਾਂ, ਅਸੀਂ ਜਾਂਦੇ ਹਾਂ ਵੀ ਅਸੀਂ ਕਹਿੰਦੇ ਵੀ ਸਾਡਾ ਨੇਮ ਪਵਾ ਲਓ, ਜਿੱਥੇ ਮਰਜ਼ੀ ਸਾਨੂੰ ਲੈ ਜਾ ਜਾ ਸਕਦੇ ਹਾਂ।
ਬਹੁਤ ਵਧੀਆ ਸਰ, ਬਹੁਤ ਵਧੀਆ ਜੀ। ਲੋਕਾਂ ਦੇ ਪੁੱਤ ਮਾਰ ਰਹੇ ਨੇ ਜੀ, ਬਹੁਤ ਵਧੀਆ ਵਧੀਆ ਮੁਹਿੰਮ ਚਲਾ ਸਕਿਆ ਸਰ ਸਰਕਾਰ ਨੇ ਵੀ, ਸਾਰੇ ਪੁਲਿਸ ਅਫਸਰ ਜੋ ਵੀ ਹੈਗੇ ਸਰ, ਬਹੁਤ ਵਧੀਆ ਮੁਹਿੰਮ ਚੱਲ ਰਹੀ ਹੈ ਸਰ। ਬਹੁਤ ਸਮਝਾਇਆ ਸਰ ਇਕੱਠ ਕਰ ਕਰਕੇ, ਕੋਈ ਨਹੀਂ ਸਮਝਿਆ ਸਰ। ਬਹੁਤ ਵਧੀਆ ਐਸ ਡਿਪਟੀ ਸਾਹਿਬ ਆਏ ਨੇ, ਐਸਪੀ ਸਾਹਿਬ ਆਏ ਨੇ ਜੀ, ਤੇ ਡੀਆਈ ਸਾਹਿਬ ਵੀ ਆਪ ਆਏ ਨੇ ਸਰ, ਉਹ ਨਹੀਂ ਸਮਝਿਆ, ਬਹੁਤ ਇਕੱਠ ਕਰੇ ਨੇ ਸਰ। ਬਹੁਤ ਵਧੀਆ ਮੁਹਿੰਮ ਆ ਸਰ ਜੋ ਚੱਲ ਰਹੀ ਆ, ਇਹਦੇ ਨਾਲ ਲੋਕਾਂ ਦਾ ਬਹੁਤ ਫਰਕ ਪੈ ਜਾਊਗਾ ਜੀ, ਬਹੁਤ ਦੇਖੋ ਦੇਖ ਲੋਕ ਹਟ ਜਾਣਗੇ ਜੀ।
ਵੀ ਆਹ ਕੰਮ ਹੁਣ ਹੁਣ ਹੋਣ ਲੱਗ ਗਿਆ, ਗਾਹਾਂ ਨੂੰ ਇਹ ਕੰਮ ਬਹੁਤ ਘੱਟ ਜਾਣਗੇ ਸਰ।
ਕਿਉਂਕਿ ਸਮਝਦੇ ਜਿਸ ਤਰ੍ਹਾਂ ਪਹਿਲਾਂ ਪੁਲਿਸ ਸਿਰਫ ਪਰਚਾ ਦੇ ਦਿੰਦੀ ਸੀ, ਉਹ ਤੋਂ ਬਾਅਦ ਜ਼ਮਾਨਤ ਦੇ ਬਾਹਰ ਆ ਜਾਂਦੇ, ਉਹਨਾਂ ਨੂੰ ਸਿਰਫ ਇਹ ਹੁੰਦਾ ਸੀ ਕਿ ਪਰਚਾ ਪਹਿਲਾਂ ਵੀ ਹੈ ਤੇ ਹੋਰ ਹੋ ਜੂ, ਪਰ ਜਦੋਂ ਹੁਣ ਨੁਕਸਾਨ ਹੋ ਰਿਹਾ ਤੋਂ ਬਾਅਦ ਸਮਝਦੇ
ਪਰਚਾ ਵੀ ਹਾਂ, ਉਸ ਤੋਂ ਬਾਅਦ ਬਹੁਤ ਫਰਕ ਪਊ ਸਰ, ਬਹੁਤ ਫਰਕ ਪਊ। ਜ਼ਮਾਨਤ ਮਹੀਨਾ ਕੱਟ ਕੇ ਆ ਜਾਂਦੇ ਸੀ ਸਰ, ਇਹ ਸਾਰੇ ਮਹੀਨਾ ਕੱਟ ਕੇ ਬਾਹਰ ਆ ਜਾਂਦੇ ਸੀ, ਫਿਰ ਫਿਰ ਉਹੀ ਕੰਮ ਚੱਲ ਪੈਂਦਾ ਸੀ ਜੀ।
ਹੂੰ
ਹੁਣ ਤਾਂ ਬਹੁਤ ਫਰਕ ਪਊ, ਜਦੋਂ ਘਰਾਂ 'ਚ ਰਹਿਣ ਨੂੰ ਜਗ੍ਹਾ ਨਹੀਂ ਮਿਲੂ ਉਹਨਾਂ ਨੂੰ ਜੀ।
ਬਹੁਤ ਵਧੀਆ ਸਰ। ਜਿਹੜੇ ਲੋਕਾਂ ਨੂੰ ਅਸੀਂ ਕਹਿ ਕਹਿ ਕੇ ਥੱਕ ਚੁੱਕੇ ਜੀ, ਹੁਣ ਤੱਕ ਅਸੀਂ ਕਹਿੰਦੇ ਰਹੇ ਭਾਈ ਵੀ ਹਟ ਜਾਓ ਇਹ ਕੰਮਾਂ ਤੋਂ, ਹਟ ਜਾਓ, ਵੀ ਹੋਰ ਕੋਈ ਕੰਮ ਕਰ ਲਓ, ਦੁਨੀਆ ਦੇ ਬਹੁਤ ਕੰਮ ਪਏ ਨੇ। ਭਈਏ ਆ ਕੇ ਬਾਹਰੋਂ ਕੀ ਕਹਿੰਦੇ ਇੱਥੇ ਕਾਮਯਾਬ ਹੋ ਰਹੇ ਨੇ, ਸਾਡੇ ਲੋਕ ਕਹਿੰਦੇ ਅਸੀਂ ਦਿਹਾੜੀ ਕਰ ਨਹੀਂ ਸਕਦੇ। ਕੋਈ ਕੰਮ ਬਥੇਰੇ ਪਏ ਨੇ, ਕੰਮ ਰੇਹੜੀਆਂ ਲਾ ਲੈਣ, ਟੈਂਪੂ ਚਲਾ ਲੈਣ, ਹੁਣ ਵੀ ਤਾਂ ਟੈਂਪੂ ਚਲਾ ਰਹੇ ਨੇ ਜੀ, ਪਹਿਲਾਂ ਹੀ ਚਲਾਉਣ ਲੱਗ ਜਾਣ। ਇਹ ਚੀਜ਼ ਦੇ ਵਿੱਚ ਹੈ ਕੀ ਜੀ, ਲੋਕਾਂ ਦੇ ਬੱਚੇ ਹੀ ਮਰ ਰਹੇ ਨੇ, ਉਹ ਬੱਚਿਆਂ ਨੂੰ ਬਚਾਇਆ ਜਾ ਸਕਦਾ ਜੇ ਕੀ ਕਹਿੰਦੇ ਇਹ ਹਟ ਜਾਣ ਜੀ ਇਹ ਕੰਮਾਂ ਤੋਂ। ਬਸ ਮੈਂ ਤਾਂ ਇੰਨੀ ਕੁ ਕਹਿਣਾ, ਜਿੰਨੀ ਪੁਲਿਸ ਨੇ ਮਦਦ ਕਰ ਰਹੀ ਹੈ ਬਹੁਤ ਵਧੀਆ ਕਹਿ ਰਹੇ ਨੇ, ਘਰੇ ਘਰੇ ਆ ਕੇ ਕਹਿ ਕੇ ਗਈ ਹੈ ਜੀ ਪੁਲਿਸ ਵੀ ਭਾਈ ਇਹ ਕੰਮਾਂ ਤੋਂ ਹਟ ਜਾਓ, ਬੜੀ ਸ਼ਰੀਫੀ ਦੇ ਨਾਲ, ਕਿਸੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ, ਆਰਾਮ ਨਾਲ ਕੀ ਕਹਿੰਦੇ ਕਹਿ ਰਹੇ ਨੇ ਭਾਈ ਵੀ ਹਟ ਜਾਓ ਇਹ ਕੰਮਾਂ ਤੋਂ ਹਟ ਜਾਓ, ਪਰ ਹਟ ਨਹੀਂ ਰਹੀ ਦੁਨੀਆ।
ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab ਸਾਹਿਬ ਦਾ ਧੰਨਵਾਦ ਕਰਦਾ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਛੇੜੀ ਆ ਉਹਨਾਂ ਨੇ। ਸੋ ਅੱਜ ਸਾਡੇ ਕੋਲ ਸਾਡੇ ਐਸ ਪੀ ਸਾਹਿਬ ਨਵਰੀਤ ਸਿੰਘ ਜੀ, ਅਪ- ਵਿਰਕ ਸਾਹਿਬ, ਐਸ ਸੁਖਦੇਵ ਸਿੰਘ ਜੀ, ਡੀ ਐਸ ਪੀ ਸਾਹਿਬ, ਐਸ ਐਚ ਓ ਸਾਹਿਬ ਪੂਰੀ ਟੀਮ ਲੈ ਕੇ ਸਾਡੇ ਮੁਹੱਲੇ ਦੇ ਵਿੱਚ ਆਏ ਨੇ। ਇਸ ਦੇ ਨਾਲ ਜੋ ਨਸ਼ਿਆਂ ਦਾ ਇੱਕ ਜੰਗਲ ਰਾਜ ਚੱਲ ਰਿਹਾ ਸੀ, ਉਹ ਪੁਲਿਸ ਨੇ ਵੀ, ਐਸ ਪੀ ਸਾਹਿਬ ਨੇ, ਡੀ ਐਸ ਪੀ ਸਾਹਿਬ ਨੇ ਵੀ, ਐਸ ਐਚ ਓ ਸਾਹਿਬ ਨੇ ਬਹੁਤ ਤਾਕਤ ਲਾਈ ਵੀ ਹਟ ਜਾਓ, ਹਟ ਜਾਓ, ਪਰ ਨਹੀਂ ਹਟੇ ਸੀ। ਸੋ ਅੱਜ ਉਹਨਾਂ ਦੀ ਪੂਰੀ ਟੀਮ ਉਹ ਲੋਕਾਂ ਨੂੰ ਨਸੀਹਤ ਦੇਣ ਲਈ ਸਾਡੇ ਵਾਰਡ ਨੰਬਰ ਤੇਈ ਦੇ ਵਿੱਚ ਪਹੁੰਚੇ ਨੇ। ਸੋ ਅਸੀਂ ਪੂਰਾ ਸਹਿਯੋਗ ਦੇਵਾਂਗੇ, ਜੋ ਵੀ ਬਣਦੀ ਕਾਰਵਾਈ ਹੈ ਨਸ਼ੇ ਵਾਲਿਆਂ ਦੇ ਖਿਲਾਫ ਅਸੀਂ ਕਰਵਾਵਾਂਗੇ ਨਾਲ ਖੜ੍ਹ ਕੇ। ਸੋ ਅਸੀਂ ਅੱਗੇ ਤੋਂ ਵੀ ਇਹਨਾਂ ਨੂੰ ਇੱਕ ਨਸੀਹਤ ਦੇਣ ਦੀ, ਸਮਝਾਉਣ ਦੀ ਵੀ ਕੋਸ਼ਿਸ਼ ਕਰਾਂਗੇ ਵੀ ਇਹ ਜੋ ਨਸ਼ੇ ਨੇ ਲੋਕਾਂ ਦੇ ਧੀ ਪੁੱਤ ਮਾਰ ਰਹੇ ਨੇ, ਵੀ ਇਹ ਨਸ਼ੇ ਜੋ ਨੇ ਬੰਦ ਕਰ ਦਿਓ, ਨਹੀਂ ਤਾਂ ਇੱਦੋਂ ਵੀ ਵੱਡੀ ਭਗਵੰਤ ਮਾਨ ਸਾਹਿਬ ਨੇ ਠਾਣ ਲਈ ਹੈ ਕਿ ਇੱਦੋਂ ਵੀ ਵੱਡੀ ਜੋ ਮੁਹਿੰਮ ਹੈ ਉਹ ਵਿੱਢੀ ਜਾਊਗੀ, ਤਾਂ ਨਸ਼ਿਆਂ ਨੂੰ ਹੈ ਜੋ ਉਹ ਜੜ੍ਹ 'ਚੋਂ ਖਤਮ ਕਰਾਂਗੇ। ਹੁਣ Punjab ਪੁਲਿਸ ਆਪਣੇ ਆਪ ਮੁਹਿੰਮ ਚਲਾ ਰਹੀ ਹੈ ਜੋ ਨਸ਼ੇ ਵਾਲਿਆਂ ਨੂੰ ਪੱਟ ਕੇ ਜੜ੍ਹੋਂ ਪੱਟੂਗੀ। Punjab ਪੁਲਿਸ ਬਹੁਤ ਅ, ਇੰਡੀਆ 'ਚ ਹੀ ਮੰਨੀ ਜਾਂਦੀ ਹੈ ਵੀ ਜਿਹੜੇ ਕੰਮ ਨੂੰ Punjab ਪੁਲਿਸ ਠਾਣ ਲੈਂਦੀ ਹੈ ਉਹ ਕਰਕੇ ਹੀ ਪਿੱਛੇ ਹਟਦੀ ਹੈ। ਸੋ ਹੁਣ Punjab ਪੁਲਿਸ ਨੇ ਠਾਣ ਲਿਆ ਕਿ ਜੋ ਇਹ Punjab ਦੇ ਵਿੱਚ ਥੱਬਾ ਹੈ ਇਹ ਆਪਾਂ ਢਾਵਾਂਗੇ, ਇਹਨੂੰ ਖਤਮ ਕਰਾਂਗੇ। ਤੋਂ ਮੈਂ Punjab ਪੁਲਿਸ ਦਾ ਪੂਰਾ ਸਹਿਯੋਗ ਦਊਂਗਾ, ਜੋ ਬਣਦੀ ਕਾਰਵਾਈ ਲੋਕਾਂ ਤੇ ਉਹ ਵੀ ਕਰਾਉਣ ਦਾ ਹੱਕਦਾਰ ਹੋਊਂਗਾ।
ਮਾਨਯੋਗ Punjab ਸਰਕਾਰ ਦੇ ਦਿਸ਼ਾ ਨਿਰਦੇਸ਼ਾਂ, ਜਿਹੜੀ ਵੀ ਬਿਲਡਿੰਗ ਬਾਇਲਾਜ਼ ਦੀ ਉਲੰਘਣਾ ਕਰਕੇ ਤੇ ਕੰਸਟਰਕਸ਼ਨ ਦੀ ਨਿਯਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ, ਉਹਦੇ ਤਹਿਤ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਅ, ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿਸ ਤਰ੍ਹਾਂ ਦੇ ਕੀ ਪ੍ਰਾਪਰਟੀ ਨੇ, ਲੀਗਲ ਸੀ ਜਾਂ ਇਲੀਗਲ ਸੀ?
ਇਹ ਪ੍ਰਾਪਰਟੀ ਜਿਹੜੀ ਬਿਲਡਿੰਗ ਬਾਇਲਾਜ਼ ਦੀ ਉਲੰਘਣਾ ਕਰਕੇ ਬਣਾਈਆਂ ਗਈਆਂ ਸਨ। ਉਸ ਤੋਂ ਇਲਾਵਾ ਜਿਹੜੇ ਮੋਰਓਵਰ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਵੀ ਇਹਨਾਂ ਦੇ ਪ- ਜਿਹੜੇ ਓਨਰ ਹੈ ਉਹਨਾਂ ਦੇ ਖਿਲਾਫ ਪਰਚੇ ਵੀ ਦਰਜ ਹੈ, ਕਈ ਸਾਲਾਂ ਦੇ ਪਰਚੇ ਦਰਜ ਹੈ। ਇਸ ਕਰਕੇ ਜਿਹੜੇ ਵੀ ਇਹਨਾਂ ਨੂੰ ਬਕਾਇਦਾ ਨੋਟਿਸ ਵੀ ਦਿੱਤਾ ਕਿ ਅਸੀਂ ਦੋ ਸੌ ਵੀਹ ਅੰਡਰ ਦੋ ਸੈਕਸ਼ਨ ਦੋ ਸੌ ਵੀਹ ਦੇ ਤਹਿਤ, ਤੇ ਕੋਈ ਜਵਾਬ ਨਹੀਂ ਆਇਆ। ਇਸੇ ਕਰਕੇ ਜਿਹੜੀ ਇਲੀਗਲ ਜਿਹੜੀ ਕੰਸਟਰਕਸ਼ਨ ਪਾਈ ਗਈ, ਇਸ ਕਰਕੇ ਡਿਮੋਲਿਸ਼ ਕੀਤੀ ਜਾ ਰਹੀ ਹੈ।
ਭਾਜੀ, ਅੰਦਾਜ਼ਨ ਕਿੰਨੇ ਕੁ ਦੀ ਪ੍ਰਾਪਰਟੀ ਹੈ?
ਇਹਦੀ ਵੈਲਿਊਏਸ਼ਨ ਤਾਂ ਅ, ਕਮੇਟੀ ਵਾਲਿਆਂ ਤੋਂ ਅਸੀਂ ਕਰਵਾ ਲਾਂਗੇ, ਇਹਦੇ ਬਾਰੇ ਹਜੇ ਮੈਨੂੰ ਧਿਆਨ ਨੋਟਿਸ ਇਹਨਾਂ ਨੂੰ ਦੋ ਤਿੰਨ ਵਾਰ ਜਾਰੀ ਹੋ ਚੁੱਕੇ, ਲੇਕਿਨ ਕੋਈ ਜਵਾਬ ਨਹੀਂ ਆਇਆ ਇਹਨਾਂ ਦਾ ਜੀ।
ਕਿੰਨੇ ਕੁ ਵਾਰ ਨੋਟਿਸ ਜਾਰੀ ਹੋ ਚੁੱਕੇ ਆਪਾਂ?
ਅ, ਜੀ ਅੱਜ ਅਸੀਂ ਇੱਥੇ ਅਮ, ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਆਏ ਹਾਂ, ਜਿੱਥੇ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਦੋ ਇਲੀਗਲ ਸਟਰਕਚਰ ਜੋ ਬਣੇ ਹੋਏ ਨੇ, ਉਹਨਾਂ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ। ਅਸੀਂ ਇੱਥੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਆਏ ਹਾਂ ਤੇ ਅ, ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ ਜਾਂ ਕੋਈ ਵੀ ਕਿਸੇ ਦਾ ਨੁਕਸਾਨ ਤਰੀ ਕਿਸੇ ਤਰੀਕੇ ਨਾ ਹੋ ਜਾਏ। ਅਮ, ਇਹਦੇ ਵਿੱਚ ਜਿਹੜੇ ਇਹ ਦੋ ਓਨਰਸ ਨੇ, ਉਹ ਪਹਿਲੇ ਘਰ ਦੇ ਓਨਰਸ ਨੇ ਰਾਜਪਾਲ ਸਿੰਘ, ਜਿਸ ਤੇ ਸੱਤ F I Rs N D P S act ਦੇ ਤਹਿਤ, ਤੇ ਦੂਜੇ ਹੈ ਰਾਜਵਿੰਦਰ ਕੌਰ ਸੱਤੋ, ਜਿਨ੍ਹਾਂ ਤੇ ਚਾਰ ਐਫ I Rs ਨੇ। ਦੂਜੇ ਘਰ ਦੇ ਓਨਰ ਨੇ ਲੱਖੋ, ਜਿਨ੍ਹਾਂ ਤੇ ਚਾਰ N D P S the F I Rs ਨੇ।
ਇਹ ਦੋਨੇ ਪਤੀ ਪਤਨੀ ਨੇ ਟੋਟਲ?
ਜਿਹੜੇ ਪਹਿਲੇ ਵਾਲਾ ਦੋ ਕਪ ਦਾ ਇੱਕ ਅ, ਬੰਦੇ ਤੇ ਲੇਡੀ ਦੇ ਬਾਰੇ ਮੈਂ ਤੁਹਾਨੂੰ ਦੱਸਿਆ, ਉਹ ਕਪਲ ਨੇ, ਤੇ ਦੂਸਰੇ ਸੈਪਰੇਟ ਓਨਰ ਹੈ ਦੂਸਰੇ ਪਲਾਟ ਦੇ। ਜਿਹੜੀ ਇਹਨਾਂ ਦੀ ਐਫ I Rs ਹੈਗੀਆਂ ਜੀ, ਜਿਹੜਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਦੋ ਲੋਕਾਂ ਤੇ ਕੁੱਲ ਮਿਲਾ ਕੇ ਗਿਆਰਾਂ ਐਫ I Rs ਹੈ, ਉਹ ਦੋ ਹਜ਼ਾਰ ਸਤਾਰਾਂ ਤੋਂ ਉਹਨਾਂ ਤੇ ਕੋਲ ਐਫ I Rs ਉਹਨਾਂ ਤੇ ਐਫ I Rs ਹੈ, ਤੇ ਜਿਹੜੇ ਲੱਖੋਂ ਨੇ ਉਹਨਾਂ ਤੇ ਦੋ ਹਜ਼ਾਰ ਅਠਾਰਾਂ ਤੋਂ ਐਫ I Rs ਨੇ। ਅ, ਜਿਹੜੀ ਇਹ ਡੈਮੋਲੀਸ਼ਨ ਦੇ ਆਰਡਰਸ ਨੇ, ਐਡਮਿਨਿਸਟ੍ਰੇਸ਼ਨ ਵੱਲੋਂ ਹੈਗੇ, ਜੋ ਵੀ ਇਹਨਾਂ ਦੇ ਇਲੀਗਲ ਸਟਰਕਚਰਸ ਬਣੇ ਹੈਗੇ, ਤੇ ਆਉਣ ਵਾਲੇ ਦਿਨਾਂ 'ਚ ਵੀ ਅਗਰ ਕਿਤੇ ਵੀ ਸਾਡੀ ਪੁਲਿਸ ਫੋਰਸ ਦੀ ਅਸਿਸਟੈਂਸ ਮੰਗੀ ਜਾਏਗੀ ਤਾਂ ਅਸੀਂ ਜ਼ਰੂਰ ਪ੍ਰੋਵਾਈਡ ਕਰਾਂਗੇ।
ਅਨਲੀਗਲ ਕਿਸ ਤਰ੍ਹਾਂ ਨੇ, ਕੋਈ ਸਰਕਾਰੀ ਪ੍ਰਾਪਰਟੀ ਹੈ ਜਾਂ ਕਿਸ ਤਰ੍ਹਾਂ ਦਾ ਹੋਇਆ ਇਹਨਾਂ ਦਾ?
ਜੀ ਬਿਲਕੁਲ, ਐਡਮਿਨਿਸਟ੍ਰੇਸ਼ਨ।